ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਲਈ 2400 ਸਕੁਅਰ ਫੁੱਟ 'ਚ ਬਣੀ ਹੋਈ ਬਹੁਤ ਸੋਹਣੀ ਡਬਲ ਪੋਰਸ਼ਨ ਕੋਠੀ ਲੈ ਕੇ ਆਏ ਹਾਂ, ਜਿਸ ਦਾ ਸਾਈਜ਼ 35 ਬਾਈ 50 ਹੈ। 1400 ਸਕੁਅਰ ਫੁੱਟ ਨੀਚੇ ਬਣਿਆ ਹੋਇਆ ਹੈ, 1000 ਸਕੁਅਰ ਫੁੱਟ ਉੱਪਰ ਬਣਿਆ ਹੋਇਆ ਹੈ। ਜੇਕਰ ਕੋਠੀ ਦੇ ਖਰਚ ਦੀ ਗੱਲ ਕਰੀਏ ਤਾਂ ਮਕਾਨ ਮਾਲਕ ਦੇ ਦੱਸਣ ਅਨੁਸਾਰ 12 ਲੱਖ ਰੁਪਇਆ ਲੱਗ ਚੁੱਕਾ ਹੈ। ਮਿਸਤਰੀ ਨੇ ਵੀ ਕਾਊਂਟ ਕੀਤਾ ਹੈ। ਮਿਸਤਰੀ ਦਾ ਨੰਬਰ ਅਸੀਂ ਤੁਹਾਨੂੰ ਦੇਵਾਂਗੇ। ਜੇਕਰ ਕੋਈ ਵੀ ਜਾਣਕਾਰੀ ਤੁਸੀਂ ਕੋਠੀ ਬਾਰੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਗੱਲ ਕਰ ਸਕਦੇ ਹੋ। ਜਿਨ੍ਹਾਂ ਨੇ ਇਹ ਡਿਜ਼ਾਈਨ ਕੀਤੀ ਹੈ, ਆਰਕੀਟੈਕਟ ਭਰਾ ਨੇ, ਉਹਨਾਂ ਦਾ ਵੀ ਨੰਬਰ ਮੈਂਸ਼ਨ ਕਰਾਂਗੇ। ਤੁਸੀਂ ਇੱਕ ਵਾਰੀ ਕੋਠੀ ਦਾ ਐਲੀਵੇਸ਼ਨ ਦੇਖੋ ਬਾਹਰ ਤੋਂ, ਤੇ ਆਪਾਂ ਤੁਹਾਨੂੰ ਅੰਦਰ ਤੋਂ ਜਿੰਨਾ ਕੰਮ ਹੋਇਆ ਉਹ ਸਾਰਾ ਦਿਖਾਵਾਂਗੇ। ਸਾਡਾ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਹੈ ਕਿ ਤੁਹਾਨੂੰ ਮਕਾਨ ਬਣਾਉਣ ਤੋਂ ਪਹਿਲਾਂ ਆਈਡੀਆ ਆ ਜਾਵੇ ਕਿ ਕਿੰਨੇ ਕੁ ਪੈਸਿਆਂ ਨਾਲ ਸਰ ਸਕਦਾ ਹੈ ਤੇ ਕਿੰਨੇ ਕੁ ਏਰੀਏ 'ਚ ਕੀ ਕੀ ਬਣ ਸਕਦਾ ਹੈ, ਕਿਉਂਕਿ ਘਰ ਜ਼ਿੰਦਗੀ 'ਚ ਇੱਕ ਵਾਰੀ ਬਣਦਾ ਹੈ। ਹੁਣ ਆਪਾਂ ਅੰਦਰ ਚੱਲਦੇ ਹਾਂ। ਇਸ ਕੋਠੀ 'ਚ ਦੋ ਗੇਟ ਬਣੇ ਹੋਏ ਨੇ, ਇੱਕ ਵੱਡਾ ਤੇ ਇੱਕ ਛੋਟਾ ਗੇਟ। ਇਹ ਸਾਹਮਣੇ ਪੋਰਚ ਦੇਖ ਰਹੇ ਹੋ, ਜੋ ਦੇਖਣ ਨੂੰ ਬਹੁਤ ਖੁੱਲ੍ਹਾ ਲੱਗਦਾ ਹੈ। ਸਾਹਮਣੇ ਐਂਟਰੀ ਗੇਟ ਹੈ ਤੇ ਉਸ ਦੇ ਨਾਲ ਡਰਾਇੰਗ ਰੂਮ ਦਾ ਗੇਟ। ਡਰਾਇੰਗ ਰੂਮ ਨੂੰ ਦੋ ਗੇਟ ਦਿੱਤੇ ਨੇ, ਇੱਕ ਬਾਹਰੋਂ ਤੇ ਇੱਕ ਅੰਦਰੋਂ ਲੌਬੀ ਚੋਂ ਜੀ। ਇਹ ਡਰਾਇੰਗ ਰੂਮ ਦਾ ਗੇਟ ਹੈ ਤੇ ਉਸ ਦੇ ਨਾਲ ਵਿੰਡੋ ਬਣੀ ਹੋਈ ਹੈ। ਇਹ ਐਂਟਰੀ ਗੇਟ ਹੈ ਤੇ ਸਾਹਮਣੇ ਤੁਸੀਂ ਲੌਬੀ ਦੇਖ ਰਹੇ ਹੋ, ਜੋ ਦੇਖਣ ਨੂੰ ਬਹੁਤ ਖੁੱਲ੍ਹੀ ਲੱਗਦੀ ਹੈ। ਸਾਹਮਣੇ ਸਾਈਡ ਤੇ ਜੋ ਦੇਖ ਰਹੇ ਹੋ ਉਹ ਬੈੱਡਰੂਮ ਹੈ ਤੇ ਵਿਚਾਲੇ ਬਾਥਰੂਮ ਬਣਿਆ ਹੋਇਆ ਹੈ। ਸਾਹਮਣੇ ਪੌੜੀਆਂ ਨੇ ਜੋ ਲੌਬੀ ਚੋਂ ਦਿੱਤੀਆਂ ਹੋਈਆਂ ਨੇ। ਐਂਟਰੀ ਗੇਟ ਦੇ ਖੱਬੇ ਪਾਸੇ ਪੂਜਾ ਘਰ ਹੈ ਤੇ ਪੂਜਾ ਘਰ ਦੇ ਨਾਲ ਰਸੋਈ ਬਣੀ ਹੋਈ ਹੈ ਜੀ। ਰਸੋਈ ਦਾ ਸਾਈਜ਼ 8 ਬਾਈ 10 ਹੈ। ਇਹ ਰਸੋਈ ਦੀ ਸਲੈਬ ਹੈ। ਇਹ ਪੌੜੀਆਂ ਆ ਗਈਆਂ ਜੋ ਲੌਬੀ ਚੋਂ ਦਿੱਤੀਆਂ ਹੋਈਆਂ ਨੇ। ਇਹ ਬੈੱਡਰੂਮ ਬਣਿਆ ਹੋਇਆ ਹੈ। ਬੈੱਡਰੂਮ ਦੇ ਨਾਲ ਕਾਮਨ ਬਾਥਰੂਮ ਆ ਗਿਆ ਜੀ। ਸਾਹਮਣੇ ਵਾਸ਼ ਬੇਸਿਨ ਲੱਗੂਗਾ। ਇਹ ਬਾਥਰੂਮ ਹੈ ਜੀ। ਹੁਣ ਆਪਾਂ ਦੂਸਰੇ ਬੈੱਡਰੂਮ 'ਚ ਚੱਲਦੇ ਹਾਂ। ਸਾਹਮਣੇ ਜੋ ਦੇਖ ਰਹੇ ਹੋ, ਬੈੱਡਰੂਮ ਦਾ ਬੈਕ ਸਾਈਡ ਵਾਲਾ ਗੇਟ ਹੈ ਜੀ, ਨਾਲ ਵਿੰਡੋ ਬਣੀ ਹੋਈ ਹੈ। ਇਹ ਬਾਥਰੂਮ ਆ ਗਿਆ ਜੀ, ਜੋ ਬੈੱਡਰੂਮ ਨਾਲ ਅਟੈਚ ਹੈ। ਬਾਥਰੂਮ ਦੇ ਦੋ ਗੇਟ ਨੇ, ਇੱਕ ਗੇਟ ਬੈੱਡਰੂਮ ਨਾਲ ਅਟੈਚ ਹੈ ਤੇ ਦੂਸਰਾ ਵਾਸ਼ਿੰਗ ਏਰੀਏ 'ਚ ਖੁੱਲ੍ਹਦਾ ਹੈ। ਇਹ ਵਾਸ਼ਿੰਗ ਏਰੀਆ। ਸਾਹਮਣੇ ਸਟੋਰ ਬਣਿਆ ਹੋਇਆ ਹੈ। ਇਹ ਸਟੋਰ ਆ ਗਿਆ ਜੀ। ਇਹ ਬੈੱਡਰੂਮ ਆ ਗਿਆ ਜੀ, ਜੋ ਕਿਚਨ ਦੇ ਸਾਹਮਣੇ ਬਣਿਆ ਹੋਇਆ ਹੈ।
ਇਹ ਡਰਾਇੰਗ ਰੂਮ ਆ ਗਿਆ, ਜੋ ਬਹੁਤ ਖੁੱਲ੍ਹਾ ਲੱਗ ਰਿਹਾ ਦੇਖਣ ਨੂੰ ਜੀ। ਡਰਾਇੰਗ ਰੂਮ ਦੇ ਦੋ ਗੇਟ ਨੇ, ਬਾਹਰੋਂ ਵੀ ਆ ਸਕਦੇ ਆ ਤੇ ਦੂਸਰਾ ਗੇਟ ਲੋਬੀ 'ਚ ਹੈ ਜੀ, ਲੋਬੀ 'ਚੋਂ ਵੀ ਐਂਟਰ ਕਰ ਸਕਦੇ ਆ। ਹੁਣ ਆਪਾਂ ਉੱਪਰ ਚੱਲਦੇ ਹਾਂ।
ਇਹ ਲੌਬੀ ਆ ਗਈ ਜੀ। ਇਹ ਡਰਾਇੰਗ ਰੂਮ ਆ ਗਿਆ, ਸਾਹਮਣੇ ਵਿਹੜਾ ਬਣਿਆ ਹੋਇਆ।
ਇਹ ਬੈੱਡਰੂਮ ਆ ਗਿਆ, ਬੈੱਡਰੂਮ ਦੇ ਨੀਚੇ ਬੈੱਡਰੂਮ ਬਣਿਆ ਹੋਇਆ। ਇੱਥੇ ਖੁੱਲ੍ਹਾ ਛੱਡਿਆ ਹੋਇਆ ਜੀ, ਨੀਚੇ ਸਟੋਰ ਬਣਿਆ ਹੋਇਆ ਇਹਦੇ ਥੱਲੇ। ਇਹ ਜਾਲ ਆ ਗਿਆ ਜੀ। ਸਾਹਮਣੇ ਤੁਸੀਂ ਬਾਥਰੂਮ ਦੇਖ ਰਹੇ ਹੋ। ਇਹ ਦੂਸਰਾ ਬੈੱਡਰੂਮ ਆ ਗਿਆ ਜੀ। ਸਾਹਮਣੇ ਬਾਥਰੂਮ ਬਣਿਆ ਹੋਇਆ ਜੋ ਬੈੱਡਰੂਮ ਨਾਲ ਅਟੈਚ ਹੈ। ਨੀਚੇ ਬੈੱਡਰੂਮ ਵੀ ਬਣਿਆ ਹੋਇਆ ਜੀ ਗਰਾਊਂਡ ਫਲੋਰ ਤੇ। ਇਹ ਬਾਥਰੂਮ ਆ ਗਿਆ ਜੋ ਬੈੱਡਰੂਮ ਨਾਲ ਅਟੈਚ ਹੈ ਜੀ। ਇਹਦੇ ਵੀ ਦੋ ਗੇਟ ਹੀ ਦਿੱਤੇ ਹੋਏ ਆ ਜੀ। ਇੱਥੇ ਜਾਲ ਲੱਗੂਗਾ ਜੀ। ਹੁਣ ਆਪਾਂ ਛੱਤ ਤੇ ਚੱਲਦੇ ਹਾਂ।
ਇਹ ਛੱਤ ਆ ਗਈ। ਇਹ ਬਨੇਰਾ ਆ ਗਿਆ ਜੀ ਛੱਤ ਦਾ, ਜਿੱਥੇ ਪਾਵਿਆਂ ਦਾ ਡਿਜ਼ਾਈਨ ਪਾਇਆ ਹੋਇਆ, ਜੋ ਦੇਖਣ 'ਚ ਬਹੁਤ ਸੋਹਣਾ ਲੱਗਦਾ।
ਦੋਸਤੋ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ 'ਚ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ।